ਕਿਉਂ ਕੀਤਾ ਆਪਦੇ ਬੱਚੇ ਦਾ ਕਤਲ? ਕੀ ਕਾਰਨ ਸੀ?
ਸਹੁਰਾ ਪਰਿਵਾਰ ਸਾਥ ਨਹੀਂ ਦੇ ਰਿਹਾ ਸੀ। ਮੇਰੇ ਘਰ ਵਾਲਾ ਢਾਈ ਸਾਲ ਹੋ ਗਏ ਜੇਲ੍ਹ 'ਚ ਸੀ। ਰੋਟੀ ਪਾਣੀ ਬੰਨੀਓ ਤਰਸਦੇ ਸੀ। ਐਂ ਲੱਗਣ ਲੱਗ ਪਿਆ ਸੀ ਵੀ ਪਹਿਲਾਂ ਮੇਰਾ ਮੁੰਡਾ ਪੇਕੇ ਰਹਿੰਦਾ ਸੀ, ਇੱਕ ਦਿਨ ਪਹਿਲਾਂ ਹੀ ਇੱਥੇ ਲੈ ਕੇ ਆਈ ਸੀ। ਐਂ ਲੱਗਦਾ ਸੀ ਉਸ ਦਿਨ ਵੀ ਬਿਨਾਂ ਰੋਟੀ ਤੋਂ ਸੁੱਤਾ, ਲਾਈਟ ਹੈ ਨਹੀਂ ਸੀ, ਬੁਖਾਰ ਹੋ ਗਿਆ ਸੀ। ਮੈਨੂੰ ਐਂ ਲੱਗਣ ਲੱਗ ਪਿਆ ਸੀ ਵੀ ਸਾਡੀ ਮਾਂ ਪੁੱਤਾਂ ਦੀ ਜ਼ਿੰਦਗੀ ਬਰਬਾਦ ਹੋ ਗਈ, ਜੇ ਇਹ ਮੁੱਕ ਜੂਗਾ ਤਾਂ ਮੈਂ ਤਾਂ ਗਾਹਾਂ ਕਿਤੇ ਕੰਮ ਕਿਤੇ ਲੱਗ ਜੂੰਗੀ।
ਕਹਿੰਦੇ ਤੁਸੀਂ ਦੁਬਈ ਕਹਿੰਦੇ ਤੁਸੀਂ ਦੁਬਈ ਜਾਣ ਦੇ ਚੱਕਰ 'ਚ ਕਰਿਆ ਸਭ ਕੁਝ।
ਨਹੀਂ, ਇਹੋ ਜਿਹਾ ਕੁਛ ਨਹੀਂ ਆ। ਦੁਬਈ ਤਾਂ ਮੈਂ ਬਾਅਦ ਚੋਂ ਹੀ ਕਿਹਾ ਸੀ ਵੀ ਮੈਂ ਜਾਣਾ।
ਜੋ ਇਹ ਕਤਲ ਕੀਤਾ, ਪਛਤਾਵਾ ਹੋ ਰਿਹਾ ਹੁਣ?
ਬਹੁਤ ਜ਼ਿਆਦਾ।
ਕਿਵੇਂ ਕੀਤਾ, ਕੀ ਕਿਵੇਂ ਦਿੱਤਾ ਅੰਜਾਮ ਫਿਰ ਇਹਨੂੰ?
ਫਿਰ mansa ਹੀ ਕਿਉਂ ਲੈ ਕੇ ਆਏ ਇਹਨੂੰ? ਜੇ ਤਲਵੰਡੀ ਮਾਰਤਾ ਸੀ, mansa ਕਿਉਂ ਲਿਆਏ? ਹੋਰ ਵੀ ਸੀ ਤੁਹਾਡੇ ਨਾਲ ਕੋਈ?
ਨਹੀਂ, ਹੋਰ ਕੋਈ ਨਹੀਂ ਸੀ।
mansa ਕਿਉਂ ਲੈ
ਮਾਰਿਆ ਕਿਸ ਤਰ੍ਹਾਂ ਬੱਚੇ ਨੂੰ ਤੁਸੀਂ, ਮਾਰਿਆ ਕਿਸ ਤਰ੍ਹਾਂ?
ਟੋਆ ਪੱਟ ਕੇ ਦੱਬਤਾ ਸੀ।
ਨਹੀਂ, ਮਾਰਿਆ ਕਿਵੇਂ? ਗਲਾ ਘੋਟਿਆ ਜਾਂ ਕੋਈ ਜ਼ਹਿਰੀਲੀ?
ਨਹੀਂ, ਕੁਛ ਨਹੀਂ ਕੀਤਾ, ਕੋਈ ਗਲਾ ਨਹੀਂ ਘੋਟਿਆ, ਕੁਛ ਨਹੀਂ ਕੀਤਾ। ਬੁਖਾਰ ਹੋਇਆ ਸੀ, ਪੇਨ ਕਿਲਰ ਦੇ ਕੇ ਟੋਏ 'ਚ ਪਾਤਾ ਸੀ, ਉੱਪਰ ਮਿੱਟੀ ਪਾਤੀ, ਹੋਰ ਕੁਛ ਨਹੀਂ ਕੀਤਾ ਸੀ।
ਹੂੰ।
ਦਿਲ ਨਹੀਂ ਦਿਲ ਨਹੀਂ ਕੰਬਿਆ ਇੱਕ ਵਾਰ ਵੀ ਮੇਰਾ ਪੁੱਤ ਆ?
ਬਹੁਤ ਦੁੱਖ ਹੋਇਆ ਸੀ, ਰੋਈ ਵੀ ਸੀ, ਪਰ ਐਂ ਲੱਗਦਾ ਸੀ ਵੀ ਇੱਥੇ ਵੀ ਮਰਨਾ, ਮੁੜ ਕੇ ਭੁੱਖੇ ਰਹਿ ਕੇ ਵੀ ਮਰਨਾ।
ਪਰ ਮਾਂ ਫੇਰ ਵੀ ਪੁੱਤ ਨੂੰ ਤਾਂ ਨਹੀਂ ਮਾਰ ਸਕਦੀ।
ਤੁ- ਤੁਹਾਡੇ ਪਰਿਵਾਰ ਨੂੰ ਪਤਾ ਸੀ ਵੀ ਤੁਹਾਡੀ ਮੈਰਿਜ ਹੋਈ ਹੈ ਤੇ ਤੁਹਾਡੇ ਕੋਲ ਇੱਕ ਬੱਚਾ ਵੀ ਹੈ?
ਨਹੀਂ, ਮੇਰੇ ਪੇਕੇ ਪਰਿਵਾਰ ਨੂੰ ਨਹੀਂ ਸੀ ਪਤਾ।
ਕਿੰਨਾ ਕੁ ਪਛਤਾਵਾ ਹੋਣਾ?
ਬਹੁਤ ਜ਼ਿਆਦੇ।
ਉਰੇ mansa ਕਿਉਂ ਲੈ ਕੇ ਆਏ ਤਲਵੰਡੀ?
ਜਿਹੜੀ ਬੱਸ ਮਿਲ ਗਈ ਲੈ ਆਈ।
ਇਹਦੀ ਟਿਕਟ ਵੀ ਕਟਾਈ ਸੀ ਤੁਸੀਂ ਬੱਸ 'ਚ?
ਨਹੀਂ, ਬੱਚਿਆਂ ਦੀ ਟਿਕਟ ਨਹੀਂ ਲੱਗਦੀ।
ਇੱਥੇ ਆ ਕੇ mansa ਤੁਸੀਂ ਇਹਦਾ ਮੋਬਾਈਲ ਤੇ ਕਿਸੇ ਨਾਲ ਗੱਲ ਵੀ ਕੀਤੀ ਹੈ?
ਨਹੀਂ, ਕਿਸੇ ਨਾਲ ਨਹੀਂ।
ਕਾਰ ਦੇ ਵਿੱਚ ਲੈ ਕੇ ਆਏ ਸੀ ਮਾਨਸਾ?
ਬੱਸ ਤੇ।
ਦੋ ਇੱਕ ਤਰੀਕ ਨੂੰ ਇਹ ਸਾਨੂੰ ਖਬਰ ਮਿਲੀ ਸੀਗੀ, ਜਿਹੜੀ ਬੱਸ ਸਟੈਂਡ ਦੇ ਉੱਤੇ ਬੱਚੇ ਦੀ ਡੈੱਡ ਬੋਡੀ ਮਿਲੀ ਸੀ। ਉਸ ਤੋਂ ਬਾਅਦ ਅਸੀਂ ਫੌਰੀ ਕਾਰਵਾਈ ਕਰਦੇ ਹੋਏ ਆਪਣਾ ਥਾਣਾ ਸਿਟੀ ਟੂ ਪੁਲਿਸ ਦੇ ਐਸਐਚਓ ਸਾਹਿਬ ਨੇ under the supervision of D S P ਸਾਹਿਬ ਇਸ ਚੀਜ਼ ਦਾ ਜਿਹੜਾ ਬੱਚੇ ਦੀ ਉਹਦੀ ਜਿਹੜੀ ਹੈ ਡੈੱਡ ਬੋਡੀ ਹਸਪਤਾਲ ਰਖ ਰਖਵਾ ਕੇ ਸੋਸ਼ਲ ਮੀਡੀਆ, ਤੁਹਾਡਾ ਜਿਹੜੇ ਚੈਨਲਸ ਨੇ ਔਰ ਇਸ਼ਤਿਹਾਰ ਸ਼ੋਰੋ ਗੋਗਾ ਜਿਹੜਾ ਅਖਬਾਰਾਂ ਦੇ ਥਰੂ ਕਰਕੇ ਜਿਹੜਾ ਸਾਰੀ ਇਹ ਵਾਇਰਲ ਹੋਈ, ਉਹਦੇ ਤਹਿਤ ਅੱਜ ਇਹਦੀ ਜਿਹੜੀ ਭੂਆ ਹੈ ਲੜਕੇ ਦੀ, ਮ੍ਰਿਤਕ ਦੀ, ਉਹਨੇ ਇਹਦੀ ਸੋਸ਼ਲ ਮੀਡੀਆ ਤੋਂ ਆਈਡੈਂਟੀਫਿਕੇਸ਼ਨ ਕਰਕੇ ਉਹ ਅੱਜ ਉਹਨੇ ਅਪਰੋਚ ਕੀਤਾ ਔਰ ਉਹਨੇ ਡੈੱਡ ਬੋਡੀ ਦੀ ਜਿਹੜੀ ਪਹਿਚਾਣ ਕਰ ਲਈ।
ਸਰ, ਹੁਣ ਤੱਕ ਕੀ?
ਕਿਹਨੇ ਕਤਲ ਕੀਤਾ ਸਰ? ਕੀ ਹੋਇਆ, ਕਾਰਨ ਕੀ ਹੈ?
ਇਹ ਇਹਦੀ ਜਿਹੜੀ ਭੂਆ ਹੈ, ਉਹਦੇ ਉਹਦੇ ਮੁਤਾਬਕ ਜਿਹੜਾ ਅਸੀਂ ਹੁਣ ਮੁਕੱਦਮਾ ਤਿੰਨ ਸੌ ਦੋ ਜਿਹੜਾ ਇਹਦੀ ਬੱਚਾ ਜਿਹੜਾ ਹੈ, ਇਹਦੀ ਮਾਂ ਹੈ ਜਿਸ ਦਾ ਨਾਂ ਹੈਗਾ ਵੀਰਪਾਲ ਕੌਰ, ਪਤਨੀ ਹਰਦੀਪ ਸਿੰਘ, ਇਹਨੇ ਹੀ ਇਸ ਚੀਜ਼ ਨੂੰ ਅੰਜਾਮ ਦਿੱਤਾ। ਪਤੀ ਇਸ ਜਿਹੜੀ ਲੇਡੀ ਦਾ ਜਿਹੜਾ ਹੈਗਾ ਉਹ ਤਿੰਨ ਸਾਲ ਤੋਂ ਬਠਿੰਡਾ ਜੇਲ੍ਹ 'ਚ ਬੰਦ ਹੈ ਤੇ ਇਹਦਾ ਜਿਹੜਾ ਵਿੱਚੋਂ ਹੁਣ ਤੱਕ ਜਿਹੜੀ ਤਫਤੀਸ਼ ਦੇ ਵਿੱਚ ਇਹ ਸਾਹਮਣੇ ਆਇਆ ਕਿ ਇਹ ਆਪਣਾ ਕਿਤੇ ਹੋਰ ਆਪਣਾ ਵਸ ਵਸੇਵਾ ਕਰਨਾ ਚਾਹੁੰਦੀ ਸੀ ਤੇ ਬੱਚਾ ਉਹਨੂੰ ਲੱਗ ਰਿਹਾ ਸੀਗਾ ਕਿ ਉਹਦੇ ਅੜਚਣ ਹੈ ਉਹਦੇ ਵਿੱਚ, ਤੇ ਇਸ ਕਰਕੇ ਉਹਨੂੰ ਆਪਣਾ ਜਿਹੜਾ ਰਾਹ ਦਾ ਕੰਡਾ ਕੱਢਿਆ ਉਹਨੇ।
ਮੇਰੇ ਪਿੱਛੇ ਟੀਵੀ ਸਕਰੀਨ ਤੇ ਇੱਕ ਔਰਤ, ਜਿਹਨੂੰ ਆਪਾਂ ਮਾਂ ਦਾ ਦਰਜਾ ਦਿੰਨੇ ਆ, ਭੈਣ ਦਾ ਦਰਜਾ ਦਿੰਨੇ ਆ, ਇਹ ਔਰਤ ਉਹ ਸ਼ਾਤਰ ਔਰਤ ਹੈ ਜਿਹਨੇ ਆਪਣੇ ਪ੍ਰੇਮ ਸੰਬੰਧਾਂ ਕਰਕੇ ਆਪਣੇ ਮਾਸੂਮ ਬੱਚੇ ਦਾ ਕਤਲ ਕਰ ਦਿੱਤਾ। ਹੁਣ ਕਤਲ ਵੀ ਇੰਨਾ ਦਰਦਨਾਕ ਕੀਤਾ ਇਸ ਔਰਤ ਨੇ ਵੀ ਜਦੋਂ ਪੱਤਰਕਾਰਾਂ ਨੇ ਇਸ ਔਰਤ ਨੂੰ ਸਵਾਲ ਕੀਤੇ ਤਾਂ ਰੌਂਗਟੇ ਖੜੇ ਹੋ ਰੌਂਗਟੇ ਕਿਵੇਂ ਖੜੇ ਹੋ ਗਏ? ਦਰਅਸਲ ਇਹ ਜਨਾਨੀ ਦੇ ਦੱਸਣ ਮੁਤਾਬਕ ਜਿਹੜੀ ਸਕਰੀਨ ਤੇ ਤੁਸੀਂ ਦੇਖ ਰਹੇ ਹੋ, ਇਹਦਾ ਘਰ ਵਾਲਾ ਪਿਛਲੇ ਦੋ ਸਾਲ ਤੋਂ ਜੇਲ੍ਹ 'ਚ ਹੈ ਔਰ ਇਹ ਕਹਿੰਦੀ ਵੀ ਸਾਡੇ ਘਰ ਦਾ ਗੁਜ਼ਾਰਾ ਨਹੀਂ ਸੀ ਹੋ ਰਿਹਾ, ਰੋਟੀ ਤੋਂ ਅਸੀਂ ਆਤਰ ਹੋਏ ਪਏ ਸੀ, ਮੈਂ ਨਹੀਂ ਸੀ ਚਾਹੁੰਦੀ ਮੇਰਾ ਬੇਟਾ ਭੁੱਖਾ ਮਰੇ, ਪਰ ਮੈਂ ਤਾਂ ਕਿਸੇ ਕੰਮਕਾਰ ਤੇ ਲੱਗ ਹੀ ਜਾਣਾ। ਇਸ ਔਰਤ ਦਾ ਬਿਆਨ। ਇਸ ਔਰਤ ਨੇ ਜਦੋਂ ਪੱਤਰਕਾਰਾਂ ਦੇ ਨਾਲ ਗੱਲਬਾਤ ਕੀਤੀ ਤਾਂ ਔਰਤ ਨੇ ਦੱਸਿਆ ਕਿ ਮੈਂ ਮੇਰੇ ਬੇਟੇ ਨੂੰ ਬੁਖਾਰ ਸੀ ਤੇ ਮੈਂ ਉਹਨੂੰ ਬੁਖਾਰ ਦੀ ਗੋਲੀ ਦੇ ਕੇ ਸਵਾਤਾ। ਉਸ ਤੋਂ ਬਾਅਦ ਮੈਂ ਆਪਣੇ ਬੇਟੇ ਨੂੰ ਜਿਉਂਦਿਆਂ ਜ਼ਮੀਨ ਦੇ ਵਿੱਚ ਦੱਬ ਦਿੱਤਾ। ਉਸ ਤੋਂ ਬਾਅਦ ਜਦੋਂ ਮਰ ਗਿਆ, ਫਿਰ ਉਸ ਨੂੰ ਲੋਕਾਂ ਨੂੰ ਘੁੰਮਣ ਘੇਰੀ ਵਿੱਚ ਪਾਉਣ ਕਰਕੇ, ਪੁਲਿਸ ਨੂੰ ਚਕਮਾ ਦੇਣ ਕਰਕੇ ਉਹਨੂੰ ਉਹਦੇ ਸਰੀਰ ਨੂੰ mansa ਜ਼ਿਲ੍ਹੇ ਦੇ ਬੱਸ ਅੱਡੇ ਤੇ ਉਹ ਸੁੱਟ ਕੇ ਰੱਖ ਕੇ ਚਲੇ। ਪੁਲਿਸ ਨੂੰ ਉਹ ਜਦੋਂ ਮ੍ਰਿਤਕ ਬੱਚਾ ਪਿਆ ਦਿਖਿਆ, ਉਹਦੀ ਹਿਲਜੁਲ ਕੀਤੀ ਤਾਂ ਨੇਚਰਲੀ ਗੱਲ ਹੈ, ਗੱਲ ਦੋ ਦਿਨ ਪੁਰਾਣੀ ਹੈ, ਉਹਨੂੰ ਪੋਸਟਮਾਰਟਮ ਲਈ ਭੇਜਿਆ ਗਿਆ। ਉਸ ਤੋਂ ਬਾਅਦ ਜਦੋਂ ਸਾਰੀ ਕਹਾਣੀ ਤੋਂ ਪਰਦਾ ਚੱਕਿਆ ਤਾਂ ਇਸ ਔਰਤ ਦਾ, ਇਸ ਸ਼ਾਤਰ ਔਰਤ ਦਾ ਖੁਲਾਸਾ ਹੋਇਆ ਕਿ ਇਹਦੀ ਮਾਂ ਕੌਣ ਹੈ, ਬੱਚਾ ਕਿੱਥੇ। ਇਸ ਔਰਤ ਨੂੰ ਗ੍ਰਿਫਤਾਰ ਕੀਤਾ ਗਿਆ। ਗ੍ਰਿਫਤਾਰ ਕਰਨ ਤੋਂ ਬਾਅਦ ਜਦੋਂ ਪੁੱਛਗਿੱਛ ਕੀਤੀ ਗਈ, ਦਰਅਸਲ ਇਹ ਆਪਣੀ ਮਰਜ਼ੀ ਨਾਲ ਕਿਤੇ ਵਿਆਹ ਕਰਾਉਣਾ ਚਾਹੁੰਦੀ ਸੀ, ਮਤਲਬ ਨਜਾਇਜ਼ ਸੰਬੰਧਾਂ ਕਰਕੇ ਉਕਤ ਔਰਤ ਨੇ, ਦੋਸ਼ੀ ਔਰਤ ਨੇ ਆਪਣੇ ਬੱਚੇ ਨੂੰ ਮੌਤ ਦੇ ਘਾਟ ਉਤਾਰ ਦਿੱਤਾ। ਇਹ ਮੇਰੇ ਖਿਆਲ ਦੇ ਵਿੱਚ ਪਹਿਲੀ ਮਾਂ ਨਹੀਂ ਹੈਗੀ, ਇਸ ਤੋਂ ਪਹਿਲਾਂ ਵੀ ਬਹੁਤ ਸਾਰੀਆਂ ਮਾਵਾਂ ਨੇ ਆਪਣੇ ਬੱਚਿਆਂ ਨੂੰ ਇਸੇ ਤਰ੍ਹਾਂ ਹੀ ਆਪਣੇ ਨਜਾਇਜ਼ ਸੰਬੰਧਾਂ ਨੂੰ ਸਿਰੇ ਚੜਾਉਣ ਕਰਕੇ ਉਹਨਾਂ ਨੂੰ ਮੌਤ ਦੀ ਨੀਂਦ ਸੁਆ ਦਿੱਤੀ। ਖਬਰ mansa ਤੋਂ ਦਰਦਨਾਕ ਖਬਰ ਸਾਹਮਣੇ ਆਈ ਹੈ, ਜਿੱਥੇ ਮਾਂ ਹੀ ਨਿਕਲੀ ਆਪਣੇ ਬੱਚੇ ਦਾ ਕਾਤਲ। ਦੋਸਤੋ, ਕਿੰਨੀ ਦੁੱਖ ਦੀ ਗੱਲ ਹੈ ਕਿ ਮਾਂ ਨੂੰ ਅਸੀਂ, ਮਾਂ ਪੁੱਤ ਦਾ ਰਿਸ਼ਤਾ ਬੜਾ ਪਵਿੱਤਰ ਹੁੰਦਾ ਹੈ। ਮੈਂ ਤੁਹਾਨੂੰ ਉਸ ਬੱਚੇ ਦੀ ਸ਼ਕਲ ਵੀ ਦਿਖਾਊਂਗਾ, ਤੁਸੀਂ ਵੇਖ ਸਕਦੇ ਹੋ ਕਿ ਕਿਸ ਤਰੀਕੇ ਨਾਲ ਉਹ ਬੱਚਾ ਜਿਹੜਾ ਹੈ, ਕਿੰਨਾ ਮਾਸੂਮ ਬੱਚਾ ਆ, ਤੁਸੀਂ ਵੇਖ ਸਕਦੇ ਹੋ ਸਕਰੀਨ ਤੇ। ਇਹ ਬੱਚੇ ਨੂੰ ਉਹਨੇ ਮਾਰ ਮੁਕਾਇਆ, ਉਹਨੂੰ ਨੀਂਦ ਦੀ ਗੋਲੀ ਦੇ ਕੇ ਉਹਨੂੰ ਸਵਾ ਦਿੱਤਾ ਤੇ ਉਸ ਤੋਂ ਬਾਅਦ ਉਹਨੂੰ ਜ਼ਮੀਨ ਦੇ ਵਿੱਚ ਦੱਬ ਦਿੱਤਾ। ਕਲਯੁਗੀ ਮਾਂ ਦਾ ਇਹ ਇੱਕ ਵੱਡਾ ਕਾਰਨਾਮਾ mansa ਜ਼ਿਲ੍ਹੇ ਤੋਂ ਸਾਡੇ ਸੀਨੀਅਰ ਪੱਤਰਕਾਰ ਰਜੀਵ ਆਜ਼ਾਦ ਨੇ ਸਾਡੇ ਕੋਲੇ ਖਬਰ ਪਹੁੰਚਦੀ ਕੀਤੀ ਹੈ। ਹਾਲਾਂਕਿ ਬੱਚੇ ਦੀ ਬਾਡੀ ਮਿਲੇ ਨੂੰ ਅੱਜ ਪੂਰਾ ਚੌਵੀ ਘੰਟੇ ਹੋ ਚੁੱਕੇ ਨੇ, ਲੇਕਿਨ ਮਾਂ ਦੀ ਗ੍ਰਿਫਤਾਰੀ ਅੱਜ ਹੋਈ ਔਰ ਆਲਾ ਅਧਿਕਾਰੀਆਂ ਨੇ ਪ੍ਰੈਸ ਕਾਨਫਰੰਸ ਵੀ ਕੀਤੀ। ਕਿਸ ਤਰੀਕੇ ਦੇ ਨਾਲ ਇਸ ਔਰਤ ਨੇ, ਉਕਤ ਔਰਤ ਨੇ, ਇਸ ਦੋਸ਼ੀ ਔਰਤ ਨੇ ਕਿਸ ਤਰੀਕੇ ਦੇ ਨਾਲ ਆਪਣੇ ਬੱਚੇ ਦਾ ਕਤਲ ਕੀਤਾ। ਅੱਜ ਦੀ ਬਿਲਕੁਲ ਲੇਟੈਸਟ ਨਿਊਜ਼ ਜਿਹੜੀ ਤੁਹਾਡੇ ਸਨਮੁਖ ਕੀਤੀ ਹੈ, ਕਿਸ ਤਰੀਕੇ ਦੇ ਨਾਲ mansa ਜ਼ਿਲ੍ਹੇ ਦੇ ਵਿੱਚ ਇੱਕ ਵੱਡੀ ਵਾਰਦਾਤ ਸਾਹਮਣੇ ਆਈ ਕਿ ਇੱਕ ਕਲਯੁਗੀ ਮਾਂ ਨੇ ਆਪਣੇ ਮਾਸੂਮ ਬੱਚੇ ਦਾ, ਆਪਣੇ ਮਾਸੂਮ ਬੇਟੇ ਦਾ, ਉਹ ਬੇਟਾ ਜਿਹਨੂੰ ਸੁੱਖਾਂ ਲੈ ਕੇ ਲਿਆ ਸੀ, ਉਸ ਦਾ ਬੜੀ ਬੇਰਹਿਮੀ ਦੇ ਨਾਲ ਕਤਲ ਕਰ। ਹਾਲਾਂਕਿ ਪੱਤਰਕਾਰ ਨੇ ਪੁੱਛਿਆ ਵੀ ਤੁਸੀਂ ਗਲਾ ਘੋਟ ਕੇ ਮਾਰਿਆ? ਕਹਿੰਦੇ ਨਹੀਂ, ਗਲਾ ਘੋਟ ਕੇ ਨਹੀਂ ਮਾਰਿਆ, ਮੇਰੇ ਬੱਚੇ ਨੂੰ ਬੁਖਾਰ ਸੀ, ਉਹ ਦੋ ਦਿਨ ਤੋਂ ਭੁੱਖਾ ਸੀ, ਇਹ ਕਿੱਦਾਂ ਹੋ ਸਕਦਾ ਹੈ? ਹਾਲਾਂਕਿ ਇਹ ਔਰਤ ਦੁਬਈ ਜਾਣ ਦੀਆਂ ਗੱਲਾਂ ਵੀ ਕਰ ਰਹੀ ਹੈ। ਸਾਫ਼ ਤਸਵੀਰਾਂ ਸਾਫ਼ ਨੇ ਕਿ ਉਕਤ ਔਰਤ ਕਿਸੇ ਪ੍ਰੇਮੀ ਦੇ ਚੱਕਰ ਵਿੱਚ ਪੈ ਕੇ ਇਹ ਭੱਜਣਾ ਚਾਹੁੰਦੀ ਸੀ ਔਰ ਇਹ ਮਾਸੂਮ ਬੱਚਾ ਰਾਹ ਦਾ ਰੋੜਾ ਬਣ ਰਿਹਾ ਸੀ, ਜਿਸ ਨੂੰ ਇਸਨੇ ਲਾਂਭੇ ਕਰ ਦਿੱਤਾ, ਇਸ ਦਾ ਕਤਲ ਕਰ।